ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੋਈ ਹੈ ਨਵੀਂ ਸਵੇਰ ਦੀ ਸ਼ੁਰੂਆਤ ਤੇ ਬਿਲਕੁਲ ਰੈਡੀ ਆ। ਤੇ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ 126 ਨੰਬਰ ਰੂਮ, ਅੱਜ ਰਾਤ ਨੂੰ ਵੀ ਇੱਥੇ ਸਟੇ ਕਰਨੀ ਆ, ਵਾਪਸ ਇੱਥੇ ਹੀ ਆਵਾਂਗੇ। ਤੇ ਜਿੰਨਾ ਸਫ਼ਰ ਹੋ ਸਕਦਾ ਆਪਾਂ ਪੈਦਲ ਕਰੂੰਗੇ ਅੱਜ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੂੰਗੇ ਤੇ ਨਾਲ ਸਟਰੀਟ ਮਾਰਕੀਟ ਔਰ ਮੇਨ ਮਾਰਕੀਟ, ਛੋਟੀ ਮਾਰਕੀਟ, ਸਾਰੀ ਮਾਰਕੀਟ ਘੁੰਮੂਗੇ ਅੱਜ। ਬਾਕੀ ਦੇਖਦੇ ਹਾਂ ਜੀ, ਆਓ ਚੱਲੀਏ ਜੀ।
ਸਾਰੇ ਸ਼ੋਰੂਮ ਆ ਇਹ ਤੇ ਉਰੇ ਇੱਕ ਸ਼ਿਫਟ ਆ, ਗੱਡੀ ਅੱਗੇ ਨਹੀਂ ਜਾਂਦੀ, ਨਾ ਗੱਡੀ ਜਾਵੇ ਨਾ ਮੋਟਰਸਾਈਕਲ ਜਾਵੇ, ਸਾਰੀ ਪਾਰਕਿੰਗ ਉਰੇ ਰੁਕ ਜਾਂਦੀ ਆ। ਮੇਰੇ ਖਿਆਲ 'ਚ ਲੇਬਰ ਚੌਂਕ ਆ, ਮਾਰਨਿੰਗ 'ਚ ਲੇਬਰ। ਸਕੂਲ ਖੁੱਲ੍ਹ ਗਏ, 9:15 ਹੋ ਗਏ, 9:30 ਵਜੇ ਐਂਟਰੀ ਹੋਣੀ ਆ। ਲਦਾਖ ਫੈਸਟੀਵਲ 13 ਤੇ 16 ਅਕਤੂਬਰ ਨੂੰ ਤਾਂ ਉਰੇ ਕੋਈ ਪ੍ਰੋਗਰਾਮ, ਸਟੇਜ ਬਣੀ ਵੀ ਆ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਦਾਤਨ ਸਾਹਿਬ, ਧੰਨ ਧੰਨ ਸਾਹਿਬ ਸ਼੍ਰੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ। ਆ ਜਾਓ ਫਿਰ ਚੱਲੀਏ।
ਲਓ ਜੀ, ਇਸ ਟਾਈਮ ਮੈਂ ਪਹੁੰਚ ਗਿਆ ਗੁਰਦੁਆਰਾ ਦਾਤਨ ਸਾਹਿਬ ਵਿਖੇ। ਇਹ ਇਮਾਰਤ ਗੁਰਦੁਆਰਾ ਸਾਹਿਬ ਦੀ ਸਾਰੀ, ਇਹ ਗੁਰਦੁਆਰਾ ਲੇਹ ਵਿੱਚ ਸਥਿਤ ਹੈ। ਗੁਰੂ ਨਾਨਕ ਦੇਵ ਜੀ ਜਦੋਂ ਆਪਣੀ ਦੂਜੀ ਉਦਾਸੀ ਦੌਰਾਨ ਇੱਥੇ ਪਹੁੰਚੇ, 1517 ਈਸਵੀ ਵਿੱਚ ਪਹੁੰਚੇ। ਗੁਰੂ ਨਾਨਕ ਦੇਵ ਜੀ ਨੇ ਆਪਣੇ ਪਵਿੱਤਰ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ। ਉਸ ਟਾਈਮ ਗੁਰੂ ਨਾਨਕ ਦੇਵ ਜੀ ਨੇ ਜਦੋਂ ਆਰਾਮ ਕਰਨ ਉਪਰੰਤ ਦਾਤਨ ਕਰੀ। ਦਾਤਨ ਕਰਨ ਤੋਂ ਬਾਅਦ ਉਹਨਾਂ ਨੇ ਜਦੋਂ ਦਰਖਤ ਸਾਈਡ 'ਤੇ ਰੱਖਤੀ, ਕੁਝ ਟਾਈਮ ਬਾਅਦ ਉਹ ਦਾਤਨ ਹਰੀ ਹੋਣ ਤੋਂ ਬਾਅਦ ਦਰਖਤ ਬਣ ਗਿਆ।
ਇਹ ਪੁਰਾਤਨ ਦਰਖਤ ਅੱਜ ਉਹ ਦਰਖਤ ਗਵਾਹੀ ਭਰ ਰਿਹਾ ਹੈ। ਦੇਖੋ ਕਿੰਨਾ ਪੁਰਾਣਾ ਦਰਖਤ ਹੈ ਇਹ। ਅਤੇ ਸਾਈਡ ਪਰ ਦਰਖਤ ਦੂਜਾ ਹਰਾ ਬਿਲਕੁਲ। ਜਦੋਂ ਇਹ ਦਰਖਤ ਹੋਇਆ ਸੀ ਉਸ ਟਾਈਮ ਇਹ ਇਲਾਕੇ ਵਿੱਚ ਕੋਈ ਦਰਖਤ ਨਹੀਂ ਸੀਗਾ। ਜਦੋਂ ਦਰਖਤ ਹਰਾ ਹੋਇਆ ਅਤੇ ਆਲੇ ਦੁਆਲੇ ਹਰਿਆਲੀ ਕਰਤੀ ਸੀ। ਅਤੇ ਇਸ ਇਮਾਰਤ ਦੀ ਸਾਰੀ ਕਾਰ ਸੇਵਾ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨੇ ਕਰੀ। ਤਿੱਬਤ, ਲੇਹ ਲਦਾਖ ਦੇ ਜਿੰਨੇ ਵੀ ਲੋਕ ਇੱਧਰਲੇ ਗੁਰੂ ਨਾਨਕ ਦੇਵ ਜੀ ਨੂੰ ਰਿਪੌਂਚੇ ਲਾਮਾ ਨਾਮ ਦੇ ਨਾਲ ਮੰਨਦੇ ਨੇ। ਜਦੋਂ ਮੈਂ ਆਇਆ ਇੱਥੇ ਮੈਨੂੰ ਲੱਗਦਾ ਸੀ ਜ਼ਿਆਦਾਤਰ ਬੋਧੀ ਧਰਮ ਦੇ ਲੋਕ ਹੋਣਗੇ, ਪਰ ਜਦੋਂ ਮੈਨੂੰ ਪਤਾ ਲੱਗਿਆ ਵੀ ਗੁਰਦੁਆਰਾ ਦਾਤਨ ਸਾਹਿਬ ਬਿਲਕੁਲ ਮਾਰਕੀਟ ਦੇ ਨੇੜੇ ਹੈ ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਸਾਰੀ ਦੁਨੀਆ ਵਿੱਚ ਰਹਿੰਦੇ ਨੇ। ਜਦੋਂ ਵੀ ਕਦੇ ਛੁੱਟੀਆਂ 'ਚ ਬੱਚਿਆਂ ਦੇ ਨਾਲ ਤੁਹਾਡਾ ਟੂਰ ਬਣਿਆ ਤਾਂ ਜਦੋਂ ਤੁਸੀਂ ਲੇਹ ਆਏ, ਗੁਰਦੁਆਰਾ ਸਾਹਿਬ ਮਾਰਕੀਟ ਦੇ ਨੇੜੇ ਆ ਬਿਲਕੁਲ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਓ ਅਤੇ ਨਾਲੇ ਪੁਰਾਤਨ ਦਰਖਤ ਮਿਸਵਾਕ ਦਾ ਉਹਦੇ ਦਰਸ਼ਨ ਕਰਿਓ। ਅਤੇ ਬਿਲਕੁਲ ਹਰਾ ਦਰਖਤ ਇਸ ਟਾਈਮ ਵੀ, ਅਤੇ ਪੂਰਾ ਸੰਖੇਪ ਵਿੱਚ ਇਤਿਹਾਸ ਲਿਖਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਨਿੰਗ 'ਚ ਟੂਟੀ ਆਉਂਦੀ ਆ, ਸਾਰੇ ਆਪਣੀ ਆਪਣੀ ਪੀਪੀ ਭਰ ਲੈ ਜਾਂਦੇ ਆ। ਅਤੇ ਇਹ ਆ ਪੰਜਾਬ ਸਵੀਟ ਸ਼ਾਪ। ਚਾਹ ਵੀ ਅੱਛੀ ਪੀਤੀ, ਛੋਲੇ ਭਟੂਰੇ ਵੀ ਉਰੀ ਖਾਧੇ, ਬਰਫੀ ਵੀ ਉਰੀ ਖਾਧੇ ਅਤੇ ਬਣ ਗਏ ਪਕੌੜੇ। ਠੀਕ ਆ ਬ੍ਰਦਰ, ਫਿਰ ਆਉਂਗੇ ਅਗਲੀ ਵਾਰ ਗੇੜਾ ਮਾਰੂੰਗਾ। ਠੀਕ ਆ। ਕਰਾਫਟ ਇੱਥੇ ਇਹੋ ਜਿਹੀਆਂ ਜ਼ਿਆਦਾ ਚੀਜ਼ਾਂ ਮਿਲਦੀਆਂ ਨੇ ਕਰਾਫਟ ਵਾਲੀਆਂ, ਲੱਕੜੀ ਦੀਆਂ ਤਿਆਰ ਕਰੀਆਂ ਇਹਨਾਂ ਦੇ ਹੱਥੀਂ। ਵਾਹ ਜੀ ਵਾਹ। ਭਾਈ ਵੀ ਉੱਪਰ snow. All the Tibetan refugees market near Congress office, Leh Ladakh. Welcome. ਵਾਹ ਜੀ ਵਾਹ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਹਰ ਆਈਟਮ ਹੈਂਡ ਕਰਾਫਟ ਵਾਲੀ ਪਈ ਆ। ਇਹਨਾਂ ਦਾ ਕੰਮ ਦੇਖੋ ਕਿੰਨੀ ਬਰੀਕੀ ਨਾਲ ਕਰਿਆ ਹੋਇਆ। ਪਲੱਸ ਜੇ ਆਪਾਂ ਪਾਲਿਸ਼ ਦੇਖੀਏ, ਬਹੁਤ ਹੀ ਪਿਆਰੀ ਲੱਗ ਰਹੀ ਹੈ।
ਲੇਹ 0 ਕਿਲੋਮੀਟਰ। ਹਰ ਤਰ੍ਹਾਂ ਦੇ ਆਪਾਂ ਇੱਥੋਂ ਸਟਿੱਕਰ ਜਾਂ ਫਿਰ ਕੀ ਰਿੰਗਸ ਵਗੈਰਾ ਖਰੀਦ ਸਕਦੇ ਹਾਂ ਅਤੇ ਨੋਰਮਲ ਪ੍ਰਾਈਸ 'ਚ ਮਿਲ ਜਾਂਦੇ ਆ ਇਹ।
ਇਹ ਕਿੰਨੇ ਰੁਪਏ ਦੀ ਇਹ?
ਮੈਂ ਵੀ ਆਪਣੇ ਫਰੈਂਡਸ ਵਾਸਤੇ ਕੀ ਰਿੰਗਸ ਵਗੈਰਾ ਖਰੀਦੇ ਆ ਅਤੇ ਨੋਰਮਲ ਰੇਟ 'ਚ ਮਿਲ ਜਾਂਦੇ ਆ, ਜਿਵੇਂ ਆਪਣੇ ਪੰਜਾਬ 'ਚ ਮਿਲਦੇ ਆ।
50। 350। ਵਧੀਆ ਚੀਜ਼ ਆ। ਕਿਹੜੀ ਮਾਰਕੀਟ ਕਹਿੰਦੇ ਆ ਜੀ ਇਹਨੂੰ? ਕਾਂਗਰਸ ਮਾਰਕੀਟ। ਤੇ ਇਹ ਜੀ ਲੇਹ ਦੀ ਕਾਂਗਰਸ ਮਾਰਕੀਟ। Natural sound.
রিম্পারি একটা বলেছে, তারপরে আমি জানি রিম্পারি একটা মামি যদি আলাদা দেয়, আমি যদি একটা
ਇਹ ਕਿਆ ਚੀਜ਼ ਹੈ? ਡੈਰੀ? ਸ਼ੀਸ਼ਾ ਹੀ।
ਆਜੋ ਹੁਣ ਦੇਖੀਏ ਇੱਕ ਰੇਅਰ ਚੀਜ਼। ਮੈਂ ਵੀ ਬਹੁਤ ਐਕਸਾਈਟਡ ਹਾਂ ਦੇਖਣ ਵਾਸਤੇ। ਆਓ ਚੱਲੀਏ।
ਤੇ ਬਾਈ ਜੀ ਮਿਲੇ ਆ ਤੇ ਪਸ਼ਮੀਨਾ ਦੀ ਸ਼ਾਲ ਦੇਖਣੀ ਸੀਗੀ। ਕਹਿੰਦੇ ਆ ਪਸ਼ਮੀਨੇ ਦੀ ਸ਼ਾਲ ਨਿਕਲ ਜਾਂਦੀ ਆ ਰਿੰਗ ਦੇ ਵਿੱਚ ਨੂੰ, ਤੇ ਅੱਜ ਦੇਖਦੇ ਆ ਵੀ ਸੱਚੀ ਗੱਲ ਹੈ ਇਹ। ਸੁਣਿਆ ਬਹੁਤ ਵਾਰੀ ਆ।
हाँ, इसमें आपको आ जाएगा 90 ग्राम्स, 100 ग्राम्स और 140 ग्राम।
ਅੱਛਾ ਜੀ।
ये सबसे हेवी वाला है, 140 ग्राम्स का।
ਠੀਕ ਹੈ। 140 ਗ੍ਰਾਮ।
140 ग्राम्स का पश्मीना जो आता है वो सबसे हेवी वाला आता है।
ਠੀਕ ਹੈ ਜੀ।
जी।
ਵਾਹ ਜੀ ਵਾਹ।
जी।
ਕਮਾਲ ਹੋ ਗਈ, ਕਿੰਨੀ ਸਮੂਥਲੀ ਨਿਕਲਦਾ ਨਾਲੇ।
और एक डाल सकते हैं।
ਛੋਟੀ ਦੇ ਵਿੱਚੋਂ ਵੀ ਨਿਕਲ ਜੂ ਜੀ।
ਇਹ ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ?
ये वाला जो हेवी वाला है ये आपको पड़ जाएगा 6,500 का शॉल।
6,500 ਦੀ।
जी, 6,500।
ਲੋ ਪ੍ਰਾਈਸ 'ਚ ਕਿੰਨੇ ਤੋਂ ਸਟਾਰਟ ਹੋ ਜਾਂਦਾ?
2500 से स्टार्ट हो जाएगा।
2500 ਤੋਂ ਜੀ।
हाँ, वो 60 ग्राम, 90 ग्राम, 100 ग्राम, फिर ये वाला।
ਅੱਛਾ ਜੀ। ਨਹੀਂ, ਉਹ ਵੈਸੇ ਗਰਮ ਹੁੰਦਾ ਹੈ।
ये गर्म होता है, होता है गर्म।
ਹੁੰਦਾ ਹਲਕਾ, ਗਰਮ ਹੁੰਦਾ ਹੈ। ਅੱਛਾ ਜੀ,
तो पश्मीना एक्चुअली पतला ही होता है।
ਠੀਕ ਹੈ ਜੀ।
हाँ, फिर इसमें आप कढ़ाई लगा सकते हैं।
ਸਾਡੇ ਤਾਂ ਉੱਧਰ ਕਹੀ ਜਾਂਦੇ ਆ ਪਸ਼ਮੀਨਾ ਇਹ।
अच्छा,
ਉਹ ਹੈ ਹੁੰਦਾ ਤਾਂ ਹੈ ਨਹੀਂ ਵੈਸੇ, ਨਹੀਂ ਹਰੇਕ ਹੀ ਕਹਿੰਦੇ ਸਾਨੂੰ ਪਸ਼ਮੀਨਾ ਹੈ।
हाँ, अभी तो वो हर एक चीज़
ਹਾਂ, ਮੈਂ ਪਹਿਲੀ ਵਾਰ ਦੇਖਿਆ ਜੀ ਜਿਹੜਾ ਰਿੰਗ ਚੋਂ ਨਿਕਲ, ਕਹਿੰਦੇ ਹਰੇਕ ਵਾਰ ਸਾਨੂੰ ਦੱਸਦੇ ਆ ਵੀ ਰਿੰਗ ਚੋਂ ਨਿਕਲ ਜਾਂਦਾ, ਪਰ ਕਦੇ ਨੇ ਟਰਾਈ ਕਰਕੇ ਦਿਖਾਇਆ ਨਹੀਂ ਹੈਗਾ। ਜਿਵੇਂ ਸਰ ਕਾਫੀ ਕਰੀ ਮੀਡੀਅਮ ਹੈ ਇੱਕ ਕਾਫੀ। ਬਰਫ਼ ਖਾਸੀ ਪੈ ਗਈ ਸੀ, ਠੰਡ ਲੱਗਣ ਲੱਗੀ ਤਾਂ ਆਹ ਲੈ ਲਿਆ ਆਪਾਂ ਨੇ, ਸੇਫ ਰਹੂੰਗਾ। Thank you ma'am. ਇਹ ਲੇਹ ਦੀ ਮਾਰਕੀਟ ਦੇ ਵਿੱਚ ਤਕਰੀਬਨ ਇਹੀ ਤੁਹਾਨੂੰ ਮਿਲਣਗੇ ਆਹ ਸਾਊਂਡ ਵਾਲੇ। ਜ਼ਿਆਦਾਤਰ ਉਰੇ ਦੋ ਮਾਰਕੀਟ, ਇੱਕ ਤਾਂ ਮੇਨ ਰੋਡ ਦੇ ਉੱਪਰ ਮਾਰਕੀਟ ਆ, ਇਹ ਵਾਲੀ ਹੈਗੀ ਰੋਡ ਦੇ ਉੱਪਰ ਮਾਰਕੀਟ, ਅਤੇ ਉਹਦੇ ਸਾਹਮਣੇ ਹੈਗੀ ਮੇਨ ਮਾਰਕੀਟ, ਸ਼ੋਰੂਮਸ ਵਗੈਰਾ। ਅਤੇ ਆਪਾਂ ਜਦੋਂ ਕੋਈ ਸਮਾਨ ਲੈਂਦੇ ਹਾਂ ਇਹਨਾਂ ਦੁਕਾਨਾਂ 'ਚੋਂ, ਆਪਾਂ ਨੂੰ ਥੋੜ੍ਹਾ ਸਸਤਾ ਮਿਲ ਜਾਂਦਾ। ਅਤੇ ਇਹ ਹੈਗੀ ਸਟਰੀਟ ਮਾਰਕੀਟ, ਮੇਨ ਮਾਰਕੀਟ। ਇੱਥੇ ਸਾਰੀ ਟੋਟਲੀ ਸ਼ੋਰੂਮ ਵਗੈਰਾ ਨੇ ਅਤੇ ਸਮਾਨ ਥੋੜ੍ਹਾ ਜਿਹਾ ਕੋਸਟਲੀ ਮਿਲਦਾ, ਕਿਉਂਕਿ ਸ਼ੋਰੂਮ ਦਾ ਕੀਮਤ ਥੋੜ੍ਹੀ ਜਿਹੀ ਆਮ ਦੁਕਾਨਾਂ ਨਾਲ ਤਾਂ ਜ਼ਿਆਦਾ ਹੀ ਹੁੰਦੀ ਆ। ਸ਼ਾਮ ਦਾ ਟਾਈਮ ਆ ਅਤੇ ਲਾਈਟਾਂ ਜਗਮਗਾ ਰਹੀਆਂ ਇਸ ਟਾਈਮ ਵੀ। ਆਪਾਂ ਲੇਹ ਸਿਟੀ ਦੀ ਮਾਰਕੀਟ ਦੀ ਗੱਲ ਕਰੀਏ, ਇਹ ਟੂਰਿਸਟ ਪਲੇਸ ਆ। ਦੁਨੀਆ ਉਰੇ ਬਹੁਤ ਦੂਰ ਦੂਰ ਤੋਂ ਆਉਂਦੀ ਆ ਆਪਣੇ ਹੋਲੀਡੇਜ਼, ਆਪਣੇ ਬੱਚਿਆਂ ਨਾਲ, ਫੈਮਿਲੀ ਨਾਲ ਇੰਜੋਏ ਕਰਦੇ ਆ। ਤਕਰੀਬਨ 7 ਵੱਜ ਗਏ ਇਸ ਟਾਈਮ ਅਤੇ ਐਵੇਂ ਲੱਗਦਾ ਵੀ ਰਾਤ ਨਹੀਂ ਹੈ ਇਸ ਟਾਈਮ। ਦੇਖੋ ਦੁਨੀਆ ਕਿਵੇਂ ਚੱਲ ਰਹੀ ਹੈ, ਚਹਿਲ ਪਹਿਲ ਪੂਰੀ।
ਦੇਖੋ ਜੀ, ਲੇਹ ਦੇ ਸ਼ੋਰੂਮ, ਮਾਰਕੀਟ, ਪਸ਼ਮੀਨਾ ਆਫ ਲਦਾਖ।
ਇਹ ਮਾਰਕੀਟ ਦੇ ਵਿੱਚ ਨਾ ਸਾਈਡ 'ਤੇ ਇਹ ਬੈਠੀਆਂ ਲੇਡੀਜ਼, ਨਾਲੇ ਤਾਂ ਇਹ ਸਬਜ਼ੀ ਵਗੈਰਾ ਵੇਚੀ ਜਾਂਦੀਆਂ ਅਤੇ ਨਾਲੇ ਨਾ ਆਪਣੀ ਬੁਣਤੀ ਕਰੀ ਜਾਂਦੀਆਂ, ਜਿਵੇਂ ਕੋਈ ਸਵੈਟਰ ਹੋਇਆ, ਮੋਜੇ ਹੋਏ, ਇਹ ਬੁਣਤੀ ਕਰੀ ਜਾਂਦੇ ਅਤੇ ਨਾਲ ਦੀ ਨਾਲ ਸੇਲ ਕਰੀ ਜਾਂਦੇ ਆ।
ਸ਼ਾਲ ਜ਼ਿਆਦਾ ਉਰੇ ਪਸ਼ਮੀਨਾ ਦੇ, ਦੇਖੋ ਸਾਰੇ ਸ਼ੋਰੂਮਾਂ 'ਚ ਸ਼ਾਲ।
ਠੰਡ ਜ਼ਿਆਦਾ ਹੋਣ ਕਰਕੇ ਨਾਲ ਦੀ ਨਾਲ ਇਹ ਬੁਣਤੀ ਕਰੀ ਜਾਂਦੇ ਆ ਅਤੇ ਨਾਲ ਦੀ ਨਾਲ ਸੇਲ ਕਰੀ ਜਾਂਦੇ। ਵੂਲਨ ਦਾ ਜ਼ਿਆਦਾਤਰ ਜ਼ਿਆਦਾ ਉਰੇ ਸੇਲ ਹੁੰਦਾ, ਜਿਵੇਂ ਸਵੈਟਰ ਹੋ ਗਿਆ, ਮਫਲਰ, ਮੋਜੇ, ਗਲਵਜ਼।
Yes bank.
ਇਸ ਸਟਰੀਟ ਮਾਰਕੀਟ ਦੇ ਵਿੱਚ ਬੈਠਣ ਵਾਸਤੇ ਦੇਖੋ ਕਿੰਨੇ ਪ੍ਰੋਪਰ ਐਨ ਬੈਂਚ ਲਾਏ ਵੇ ਇਹਨਾਂ ਨੇ ਅਤੇ ਡੈਕੋਰੇਸ਼ਨ ਲਾਈਟਸ ਵਗੈਰਾ ਕਿੰਨੀਆਂ ਲੱਗੀਆਂ ਹੋਈਆਂ। ਜਿਵੇਂ ਆਪਣੇ ਚੰਡੀਗੜ੍ਹ 17 ਦੀ ਮਾਰਕੀਟ ਨਹੀਂ, ਉਵੇਂ ਪੂਰੀ ਡੈਕੋਰੇਸ਼ਨ, ਜਿਵੇਂ ਆਪਾਂ ਦੀਵਾਲੀ ਮਨਾਉਂਦੇ ਹਾਂ ਨਾ, ਉਵੇਂ ਡੈਕੋਰੇਸ਼ਨ ਕਰਕੇ ਰੱਖਦੇ ਆ। ਇਹ ਅਕਤੂਬਰ ਦਾ ਮਹੀਨਾ, ਟੂਰਿਸਟ ਇਸ ਟਾਈਮ ਬਹੁਤ ਘੱਟ ਹੁੰਦਾ। ਇਹਨੂੰ ਇਹ ਲੋਕ ਆਫ ਸੀਜ਼ਨ ਕਹਿੰਦੇ ਆ ਇਸ ਨੂੰ, ਇਹ ਟਾਈਮ ਨੂੰ। सारी दुनिया के लोग लेह सिटी को देखने आते हैं। दिन में बर्फ से ढके हुए पहाड़, रात को लाइटें जगमगाती हैं।
SBI ਦਾ ਬੈਂਕ ਆ ਗਿਆ। ਈਵਨਿੰਗ ਟਾਈਮ ਵਧੀਆ ਹਵਾ ਚੱਲਦੀ ਹੈ, ਠੰਡ ਹੋ ਜਾਂਦੀ ਹੈ। ਦੇਖੋ I love Leh.
ਜਦੋਂ ਆਪਾਂ ਲੇਹ ਦੀ ਮੇਨ ਮਾਰਕੀਟ, ਸਟਰੀਟ ਮਾਰਕੀਟ 'ਚ ਐਂਟਰੀ ਕਰਦੇ ਹਾਂ, ਇਹਨਾਂ ਤਿੰਨ ਚਾਰ ਜਗ੍ਹਾ ਤੋਂ ਐਂਟਰੀ ਹੁੰਦੀ ਆ। ਆਈ ਲਵ ਲੇਹ ਅਤੇ ਇੱਕ ਇਹਦੀ ਐਂਟਰੀ ਇੱਧਰ ਤੋਂ ਹੁੰਦੀ ਆ। ਤਕਰੀਬਨ ਚਾਰ ਜਾਂ ਫਿਰ ਪੰਜ ਸਾਈਡਾਂ ਤੋਂ ਐਂਟਰੀ ਹੁੰਦੀ ਆ। ਆਪਾਂ ਜਿੱਧਰ ਦੀ ਆਪਾਂ ਨੂੰ ਰੂਮ ਵਧੀਆ ਲੋਟ ਮਿਲ ਜਾਂਦਾ, ਆਪਾਂ ਰੂਮ 'ਚ ਆਉਂਦੇ ਹਾਂ, ਆਪਾਂ ਉੱਧਰ ਦੀ ਐਂਟਰੀ ਕਰ ਲੈਂਦੇ ਹਾਂ। ਵੈਸੇ ਐਂਟਰੀ ਇੱਧਰ ਤੋਂ ਚਾਹੀਦੀ ਆ। ਨੰਬਰ 1 ਅੱਗੇ ਆਪਾਂ ਕਹਿ ਦਿੰਦੇ ਹਾਂ, ਐਂਟਰੀ ਗੇਟ ਇੱਧਰ ਚਾਹੀਦਾ। ਆਈ ਲਵ ਲੇਹ ਬਹੁਤ ਵਧੀਆ ਨੇ। ਇਹ ਜਿਹੜਾ ਇਹਨਾਂ ਨੇ ਲੋਗੋ ਲਾਇਆ ਆਈ ਲਵ ਲੇਹ ਲਿਖ ਕੇ ਲਾਈਟਾਂ ਵਾਲੀਆਂ ਵਿੱਚ, ਇਹ ਦੁਨੀਆ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ। ਜਿੰਨੇ ਵੀ ਟੂਰਿਸਟ ਆਉਂਦੇ ਆ, ਉਰੇ ਸੈਲਫੀ ਲੈਂਦੇ ਆ, ਫੋਟੋਆਂ ਖਿਚਵਾਉਂਦੇ ਆ, ਵਧੀਆ ਲੱਗਦਾ।
ਵਿੰਡੋ ਨਹੀਂ ਜਮਾ ਜੀ, ਪੀਲਾ ਦੇਖ ਬਾਏ। ਕੀ ਉਹ ਤਾਂ ਚਾਕਲੇਟ ਤਾਂ ਹੈ ਨਹੀਂ ਮੇਰੇ ਕੋਲ, ਨਹੀਂ ਤੈਨੂੰ ਚਾਕਲੇਟ ਦੇਣਾ ਤਾਂ ਹੁਣ। ਹਾਂ, ਕੱਲ੍ਹ ਕੋ ਆਓਗੇ? ਕੱਲ੍ਹ ਕੋ ਦੇਂਗਾ ਚਾਕਲੇਟ। हैं? चॉकलेट तो है नहीं। चलो मैं लेकर आता हूँ यहाँ से चॉकलेट लेकर आऊँ अभी। चलो 1 मिनट वेट करना है, वीडियो बनती है। हैं, ਵਧੀਆ ਬਣਤੀ ਹੈ। ਇਹ ਆ ਗਏ ਚਾਕਲੇਟ ਤੇਰੇ। ਓਕੇ ਓਕੇ, ਸਮਾਈਲ ਤਾਂ ਕਰਕੇ ਦਿਖਾ ਦੇ। Smile, bye Bye,
Bye. Bye.
Thank you love, thank you love. ਯਾਕੂਜ਼ਾ ਦੇ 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 ਦੇ। Thank you love.
Thank you.
Thank you, bye.
Bye.